ਭਾਜੀ, ਹੋ ਸਕਦਾ ਇਹਦਾ ਕੋਈ ਹੱਲ?
ਕੀ ਹੋਇਆ? ਕੀ ਹੋਇਆ? ਕੀ ਹੋਇਆ?
ਆ ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਰਾਤ ਗੁੱਜਰਾਂ ਦੀ ਪਰਾਲੀ ਨੂੰ ਅੱਗ ਲੱਗ ਗਈ ਆ ਔਰ ਅੱਗ ਜਿਹੜੀ ਬੁਝਾਉਣ ਵਾਸਤੇ ਜੋ ਫਾਇਰ ਬ੍ਰਿਗੇਡ ਆ ਉਹ ਤਾਂ ਲੱਗੀ ਹੋਈ ਆ। ਪੁਲਿਸ ਦੀਨਾਨਗਰ ਥਾਣੇ ਦੀ ਪਹੁੰਚੀ ਹੋਈ ਆ, ਜਦ ਕਿ ਆ ਥਾਣਾ ਜਿਹੜਾ ਬਹਿਰਾਮਪੁਰ ਦੇ ਅਧੀਨ ਆਉਂਦੀ ਆ ਜਗ੍ਹਾ ਜਿੱਥੇ ਪਰਾਲੀ ਦੇ ਢੇਰ ਨੂੰ ਅੱਗ ਲੱਗੀ ਹੋਈ ਆ, ਲੇਕਿਨ ਬਹਿਰਾਮਪੁਰ ਥਾਣੇ ਦੀ ਪੁਲਿਸ ਨੂੰ ਪਤਾ ਨਹੀਂ ਸੂਚਿਤ ਨਹੀਂ ਹੋਇਆ ਜਾਂ ਇੱਥੇ ਪਹੁੰਚੀ ਨਹੀਂ, ਕਾਰਨ ਕੀ ਰਿਹਾ, ਲੇਕਿਨ ਦੀਨਾਨਗਰ ਥਾਣੇ ਦੀ ਐਸਐਚਓ ਸਮੇਤ ਸਮੇਤ ਪੁਲਿਸ ਪਾਰਟੀ ਜਿਹੜੀ ਆ ਸਾਰੀ ਇੱਥੇ ਪਹੁੰਚੀ ਆ ਔਰ ਪੁਲਿਸ ਦੀਨਾਨਗਰ ਥਾਣੇ ਤੋਂ ਸਾਰੀ ਇੱਥੇ ਪਹੁੰਚੀ ਔਰ ਪਰਾਲੀ ਜਿਹੜੀ ਆ ਉਸ ਦੀ ਅੱਗ ਬੁਝਾਈ ਜਾ ਰਹੀ ਆ। ਆ ਤਸਵੀਰਾਂ ਤੁਹਾਨੂੰ ਵਿਖਾ ਰਹੇ ਆ। ਇਸ ਵੇਲੇ ਅਸੀਂ ਜੇਆਰ ਸੈਲਰ ਦੇ ਕੋਲ ਦੀਨਾਨਗਰ ਹਲਕੇ 'ਚ ਪੈਣ ਵਾਲਾ ਬਹਿਰਾਮਪੁਰ ਤੋਂ ਦੋਦਮਾ ਵਾਲਾ ਰੋਡ ਜੋ ਬਹਿਰਾਮਪੁਰ ਨੂੰ ਜਾਂਦਾ ਔਰ ਦੋਦਮਾ ਨੂੰ ਜਾਂਦਾ ਔਰ ਬਾਰਡਰ ਏਰੀਆ ਨੂੰ ਜਾਣ ਵਾਲੇ ਰੋਡ ਦੇ ਉੱਤੇ ਜੇਆਰ ਸੈਲਰ ਦੇ ਕੋਲ ਇਸ ਵੇਲੇ ਅੱਗ ਲੱਗੀ ਹੋਈ ਆ ਔਰ ਲਗਾਤਾਰ ਅੱਗ ਬੁਝਾਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ। ਔਰ ਆ ਤੁਸੀਂ ਵੇਖ ਸਕਦੇ ਹੋ ਕਿਵੇਂ ਭੜਾਂਬੇ ਲੂੰ ਲੂੰ ਕਰਕੇ ਨਿਕਲ ਰਹੇ ਆ ਔਰ ਫਾਇਰ ਬ੍ਰਿਗੇਡ ਜਿਹੜੀ ਆ ਉਹ ਲੱਗੀ ਹੋਈ ਆ ਔਰ ਪਾਣੀ ਜਿਹੜਾ ਉਹ ਸੱਟਿਆ ਜਾ ਰਿਹਾ, ਅੱਗ ਬੁਝਾਈ ਜਾ ਰਹੀ ਆ। ਲੇਕਿਨ ਕਿਤੇ ਨਾ ਕਿਤੇ ਦੱਸ ਦਈਏ ਕਿ ਆ ਅੱਗ ਦਾ ਜ਼ੋਰ ਜਿਹੜਾ ਹੈ, ਲੱਗਦਾ ਹੈ ਕਿ ਰਾਤ ਭਰ ਗੁੱਜਰਾਂ ਦੀ ਅੱਧੀ ਪਰਾਲੀ ਦੇ ਕਰੀਬ ਜਿਹੜੀ ਆ ਇਹ ਸੜ ਚੁੱਕੀ ਆ ਔਰ ਅੱਗੇ ਅੱਗ ਲੱਗੀ ਹੋਈ ਆ। ਔਰ ਗੁੱਜਰਾਂ ਨੇ ਜੋ ਮੁਸ਼ੱਕਤ ਕਰਕੇ ਆਪਣੇ ਪਸ਼ੂਆਂ ਵਾਸਤੇ ਚਾਰਾ ਜਿਹੜਾ ਉਹ ਇਕੱਠਾ ਕੀਤਾ ਸੀਗਾ। ਆ ਤੁਸੀਂ ਤਸਵੀਰਾਂ ਵੇਖੋ ਕਿ ਇਹ ਅੱਗ ਜਿਹੜੀ ਆ ਕਿਵੇਂ ਜ਼ੋਰ ਫੜਿਆ ਹੋਇਆ ਔਰ ਗੁੱਜਰ ਭਾਈਚਾਰੇ ਦੇ ਲੋਕ ਲਗਾਤਾਰ ਇੱਕ ਦੂਜੇ ਦਾ ਸਹਿਯੋਗ ਕਰ ਰਹੇ ਆ ਔਰ ਪਰਾਲੀ ਜਿਹੜੀ ਆ ਬਿਲਕੁਲ ਕਲੀਅਰ ਕੀਤੀ ਜਾ ਰਹੀ ਆ। ਆ ਤੁਸੀਂ ਵੇਖੋ ਕਿਵੇਂ ਇਹਨਾਂ ਦੀਆਂ ਲੜਕੀਆਂ ਵੀ, ਇਹਨਾਂ ਦਾ ਸਾਰਾ ਸਾਰਾ ਪਰਿਵਾਰ ਇੱਥੇ ਲੱਗਾ ਹੋਇਆ ਔਰ ਗੁੱਜਰਾਂ ਵੱਲੋਂ ਲਗਾਤਾਰ ਜਿਹੜੀ ਆ ਉਹ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਪਰਾਲੀ ਦੀ ਜਿਹੜੀ ਧਾੜ ਆ ਉਸ ਨੂੰ ਦੋ ਫਾੜ ਕੀਤਾ ਜਾ ਰਿਹਾ, ਅੱਧੀ ਪਰਾਲੀ ਇੱਕ ਤਰਫ ਔਰ ਅੱਧੀ ਇੱਕ ਤਰਫ ਕੀਤੀ ਜਾ ਰਹੀ ਆ। ਔਰ ਲਗਾਤਾਰ ਇਹਨਾਂ ਦੇ ਪਰਿਵਾਰਾਂ ਵੱਲੋਂ ਹਿੰਮਤ ਕਰਕੇ ਪਰਾਲੀ ਜਿਹੜੀ ਆ ਇਹ ਕੱਢੀ ਜਾ ਰਹੀ ਆ। ਔਰ ਵੇਖੋ ਇਹ ਭਾਣਾ ਕਿਵੇਂ ਵਾਪਰ ਗਿਆ, ਇਹਦੇ ਬਾਰੇ ਕੋਈ ਜਾਣਕਾਰੀ ਅਜੇ ਇੱਥੇ ਨਹੀਂ ਪਹੁੰਚੀ। ਬਹੁਤ ਸਾਰੇ ਗੁੱਜਰ ਭਾਈਚਾਰੇ ਦਾ ਔਰ ਰਾਹਗੀਰਾਂ ਦਾ ਕਹਿਣਾ, ਆਮ ਲੋਕਾਂ ਦਾ ਕਹਿਣਾ ਵੀ ਕਿਸੇ ਸ਼ਰਾਰਤੀ ਅਨਸਰ ਵੱਲੋਂ ਇਹ ਅੱਗ ਜਿਹੜੀ ਆ ਉਹ ਲਗਾਈ ਗਈ ਆ, ਕਿਉਂਕਿ ਇਸ ਜਗ੍ਹਾ ਦੇ ਉੱਤੇ ਅੱਗ ਦਾ ਕੋਈ ਕਾਰਨ ਨਹੀਂ ਬਣਦਾ, ਕੋਈ ਲਾਗੇ ਘਰ ਨਹੀਂ ਪੈਂਦਾ, ਕੋਈ ਕੁਝ ਨਹੀਂ, ਬਾਹਰ-ਬਾਹਰ ਪਰਾਲੀ ਸੀ, ਇਸ ਨੂੰ ਅੱਗ ਲੱਗ ਕਿਵੇਂ ਗਈ? ਰੋਡ ਵਗਦਾ ਸੀ ਔਰ ਇਹ ਪਰਾਲੀ ਜਿਹੜੀ ਆ ਇਸ ਦੀ ਅੱਗ ਜਿਹੜੀ ਆ ਨਾ ਬੁੱਝਣ ਦਾ ਨਾਂ ਨਹੀਂ ਲੈ ਰਹੀ ਔਰ ਲਗਾਤਾਰ ਗੁੱਜਰਾਂ ਵੱਲੋਂ ਇਸ ਪਰਾਲੀ ਦੀ ਅੱਗ ਨੂੰ ਜਿਹੜਾ ਬੁਝਾਇਆ ਜਾ ਰਿਹਾ। ਔਰ ਜੋ ਫਾਇਰ ਬ੍ਰਿਗੇਡ ਹੈ ਉਸ ਦਾ ਪਾਣੀ ਜਿਹੜਾ ਉਹਦੇ ਵੱਲੋਂ ਆਵਾਜ਼ਾਂ ਆ ਰਹੀਆਂ ਕਿ ਪਾਣੀ ਖਤਮ ਹੋਣ ਦੀ ਕਗਾਰ ਤੇ ਆ ਔਰ ਕਿੰਨਾ ਸਮਾਂ ਹੋਰ ਇਹ ਪਾਣੀ ਚੱਲਦਾ ਔਰ ਲਗਾਤਾਰ ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਆ ਜੋ ਅੱਗ ਹੈ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਅੱਗ ਬੁਝਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਚੱਲੀਆਂ ਨੇ ਔਰ ਪਰਾਲੀ ਦੀ ਧੜ ਦੇ ਦੋ ਫਾੜ ਕੀਤੇ ਜਾ ਰਹੇ ਆ ਔਰ ਦੋ ਫਾੜ ਕਰਨ ਦੇ ਨਾਲ ਇਹ ਹੋ ਸਕਦਾ ਕਿ ਅੱਧੀ ਪਰਾਲੀ ਬਚ ਸਕਦੀ ਆ ਔਰ ਅੱਧੀ ਨੂੰ ਜਿਹੜੀ ਅੱਗ ਹੈ ਉਹ ਲਪੇਟ ਵਿੱਚ ਲੈ ਚੁੱਕੀ ਆ। ਔਰ ਦੂਸਰੀ ਤਰਫ ਵੀ ਇੱਕ ਧੜ ਲੱਗੀ ਹੋਈ ਆ ਔਰ ਵੇਖੋ ਤੁਸੀਂ ਕਿਵੇਂ ਜੱਦੋ-ਜਹਿਦ ਕੀਤੀ ਜਾ ਰਹੀ ਆ। ਲਗਾਤਾਰ ਗੁੱਜਰਾਂ ਦੇ ਪਰਿਵਾਰਾਂ ਵੱਲੋਂ ਗੁੱਜਰ ਭਾਈਚਾਰਾ ਲਗਾਤਾਰ ਇੱਥੇ ਲੱਗਾ, ਰਿਸ਼ਤੇਦਾਰੀਆਂ ਇਹਨਾਂ ਦੀਆਂ ਪਹੁੰਚੀਆਂ ਨੇ ਜੋ ਅੱਗ ਬੁਝਾਉਣ ਵਾਸਤੇ। ਔਰ ਇੱਕ ਖਬਰ ਹੋਰ ਆ ਰਹੀ ਆ ਕਿ ਬਹਿਰਾਮਪੁਰ ਥਾਣੇ ਦੇ ਅਧੀਨ ਆਉਂਦਾ ਪਿੰਡ ਮਿਆਣੀ ਝਮੇਲਾ, ਉਹ ਖਬਰ ਸੱਚ ਆ ਜਾਂ ਕਿੰਨੀ ਕੁ ਝੂਠ ਹੈ? ਉਹ ਜਿਵੇਂ ਕਿ ਖਬਰ ਆਈ ਆ ਕਿ ਉੱਥੇ ਇੱਕ ਗੁੱਜਰਾਂ ਦੇ ਕੁੱਲ ਨੂੰ ਅੱਗ ਲੱਗ ਗਈ ਆ, ਉੱਥੇ ਕੀ ਨੁਕਸਾਨ ਹੋਇਆ ਔਰ ਕਿੰਨੀ ਅੱਗ ਲੱਗੀ ਆ ਇਹਦੇ ਬਾਰੇ ਅਜੇ ਜਾਣਕਾਰੀ ਪੂਰੀ ਨਹੀਂ ਪਹੁੰਚੀ। ਲੇਕਿਨ ਤੁਹਾਨੂੰ ਇੱਥੇ ਦੱਸ ਦਈਏ ਕਿ ਕਿੰਨੇ ਗੁੱਜਰ ਭਾਈਚਾਰੇ ਦੇ ਲੋਕ ਇੱਥੇ ਲਗਾਤਾਰ ਇਹਨਾਂ ਦੇ ਨਾਲ ਹੈਲਪ ਕਰਾ ਰਹੇ ਆ, ਉਹ ਕਿੰਨੀ ਪਰਾਲੀ ਜਿਹੜੀ ਆ ਉਹ ਇੱਥੋਂ ਹਟਾਈ ਜਾ ਰਹੀ ਆ। ਔਰ ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿ ਇਹਨਾਂ ਵੱਲੋਂ ਪੂਰੀ ਜੱਦੋ-ਜਹਿਦ ਕਰਕੇ ਇਹਨਾਂ ਦੀਆਂ ਕੁੜੀਆਂ, ਇਹਨਾਂ ਦੀਆਂ ਮਾਵਾਂ, ਭੈਣਾਂ ਸਭ ਲੱਗੀਆਂ ਹੋਈਆਂ ਨੇ ਔਰ ਪਰਾਲੀ ਦੀ ਅੱਗ ਜਿਹੜੀ ਆ ਉਸ ਨੂੰ ਬੁਝਾਇਆ ਜਾ ਰਿਹਾ ਔਰ ਲੀਹ ਤੋੜੀ ਜਾ ਰਹੀ ਆ ਔਰ ਜਿਸ ਕਰਕੇ ਇਸ ਨੂੰ ਬਿਲਕੁਲ ਅੱਡ ਕੀਤਾ ਜਾ ਰਿਹਾ ਕਿ ਇੱਕ ਪਰਾਲੀ ਜਿਹੜੀ ਆ ਅੱਡ ਹੋ ਜਾਵੇ, ਉਸ ਨੂੰ ਅੱਡ ਕੀਤਾ ਜਾ ਰਿਹਾ ਔਰ ਲਗਾਤਾਰ ਅੱਗ ਜਿਹੜੀ ਆ ਉਹ ਬੁਝਾਈ ਜਾ ਰਹੀ ਆ। ਔਰ ਤੁਸੀਂ ਇਹ ਵੇਖ ਸਕਦੇ ਹੋ ਕਿ ਕਿਸੇ ਦਾ ਇੱਥੇ ਘਰ ਨਹੀਂ ਪੈਂਦਾ, ਕੁਝ ਨਹੀਂ, ਲੇਕਿਨ ਇਹ ਅੱਗ ਕਿਵੇਂ ਲੱਗੀ ਆ ਇਹਨਾਂ ਕਾਰਨਾਂ ਦਾ ਅਜੇ ਪਤਾ ਨਹੀਂ ਲੱਗਿਆ।
ਕਿ ਇਹ ਅੱਗ ਜਿਹੜੀ ਆ ਇਹ ਲੱਗੀ ਕਿਵੇਂ ਹੈ, ਇਸ ਬਾਰੇ ਕੋਈ ਸਟੀਕ ਜਾਣਕਾਰੀ ਨਹੀਂ ਆਈ। ਔਰ ਆਹ ਅੱਗ ਤੁਸੀਂ ਧੂਏ ਦੇ ਭੜਾਂਬੇ ਜਿਹੜੇ ਆ ਨਿਕਲਦੇ ਵੇਖ ਸਕਦੇ ਹੋ ਔਰ ਕਿਵੇਂ ਇਹਨਾਂ ਦੇ ਪਰਿਵਾਰ, ਇਹਨਾਂ ਦੀਆਂ ਰਿਸ਼ਤੇਦਾਰੀਆਂ ਕਿਵੇਂ ਲੱਗੀਆਂ ਹੋਈਆਂ ਨੇ। ਲਗਾਤਾਰ ਆਪਣਾ ਜਦੋਜਹਿਦ ਕੀਤੀ ਜਾ ਰਹੀ ਹੈ ਅੱਗ ਬੁਝਾਉਣ ਵਾਸਤੇ, ਲੇਕਿਨ ਅੱਗ ਦੇ ਉੱਤੇ ਕਾਬੂ ਪਾਉਣ ਵਾਸਤੇ ਬਹੁਤ ਜ਼ੋਰ ਕੀਤਾ ਜਾ ਰਿਹਾ ਹੈ, ਪਰ ਅੱਗ ਜਿਹੜੀ ਅਜੇ ਬੁੱਝਣ ਦਾ ਨਾਂ ਨਹੀਂ ਲੈ ਰਹੀ। ਔਰ ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਔਰ ਅਸੀਂ ਦੀਨਾ ਨਗਰ ਦੇ ਦੀਨਾ ਨਗਰ ਹਲਕੇ 'ਚ ਪੈਣ ਵਾਲਾ ਦੋਦਵਾਂ ਵਾਲਾ ਰੋਡ, ਉਸ ਦੇ ਉੱਤੇ ਖੜੇ ਆ ਔਰ ਫਾਇਰ ਬ੍ਰਿਗੇਡ ਖੜੀ ਆ। ਲਗਾਤਾਰ ਪਾਣੀ ਜਿਹੜਾ ਉਹ ਚਲਾਇਆ ਜਾ ਰਿਹਾ ਔਰ ਗੱਡੀਆਂ ਦੀ ਆਵਾਜਾਈ ਜਿਹੜੀ ਹੈ ਉਹ ਵੀ ਛੱਡੀ ਜਾ ਰਹੀ ਆ ਕਿ ਕਿਤੇ ਨਾ ਕਿਤੇ ਆਵਾਜਾਈ ਜਿਹੜੀ ਆ ਉਹ ਲੰਘ ਰਹੀ ਆ। ਲੇਕਿਨ ਇਸ ਅੱਗ ਨੇ ਪ੍ਰਭਾਵਿਤ ਕਰਕੇ ਰੱਖਿਆ ਹੋਇਆ ਏਰੀਆ ਦੇ ਵਿੱਚ ਇਸ ਵੇਲੇ ਬਿਲਕੁਲ ਸੰਨਾਟਾ ਬਣ ਗਿਆ। ਕਿ ਬਣ ਕੀ ਗਿਆ, ਕਹਿਰ ਦੀ ਇਹ ਘਟਨਾ ਹੈ, ਕਿਉਂਕਿ ਪਰਾਲੀ ਜਿਹੜੀ ਹੈ ਗੁੱਜਰਾਂ ਨੇ ਬੜੀ ਮਿਹਨਤ ਨਾਲ ਇਕੱਠੀ ਕੀਤੀ ਸੀ, ਜੋ ਪਸ਼ੂਆਂ ਦਾ ਚਾਰਾ ਹੈ। ਔਰ ਇਸ ਵੇਲੇ ਅੱਗ ਤੁਸੀਂ ਲੱਗੀ ਵੇਖ ਸਕਦੇ ਹੋ ਕਿ ਅੱਗ ਕਿੱਥੋਂ ਤੱਕ ਜ਼ੋਰ ਫੜ ਗਈ ਹੈ ਔਰ ਕਦੋਂ ਤੋਂ ਲੈ ਕੇ ਵਿਚਾਰੇ ਮਿਹਨਤ ਕਰਦੇ ਆ ਔਰ ਇਕੱਠੀ ਕਰਦੇ ਆ ਕਿ ਸਾਡਾ ਜੋ ਪਸ਼ੂਆਂ ਦਾ ਚਾਰਾ ਉਹ ਖਤਮ ਨਾ ਹੋਵੇ। ਔਰ ਜਿੰਨਾ ਇਹਨਾਂ ਨੇ ਚਾਰਾ ਇਕੱਠਾ ਕੀਤਾ ਸੀਗਾ, ਸਾਰਾ ਚਾਰਾ ਇੱਥੇ ਅੱਗ ਦੀ ਲਪੇਟ ਵਿੱਚ ਆ ਗਿਆ। ਔਰ ਬਹੁਤ ਸਾਰੇ ਆਪਣੇ ਭਰਾ ਵੀ ਇੱਥੇ, ਪਿੰਡਾਂ ਦੇ ਲੋਕ ਵੀ ਇੱਥੇ ਪਹੁੰਚੇ ਨੇ। ਔਰ ਆਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿੰਨੀ ਜਦੋਜਹਿਦ ਕੀਤੀ ਜਾ ਰਹੀ ਹੈ ਔਰ ਅੱਗ ਜਿਹੜੀ ਹੈ ਉਹ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਅੱਗ ਜਿਹੜੀ ਆ ਅਜੇ ਵੀ ਬੁੱਝਣ ਦਾ ਨਾਂ ਨਹੀਂ ਲੈ ਰਹੀ। ਔਰ ਲਗਾਤਾਰ ਅੱਗ ਦੇ ਉੱਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਔਰ ਦੀਨਾ ਨਗਰ ਥਾਣੇ ਦੀ ਪੁਲਿਸ ਜਿਹੜੀ ਹੈ, ਐਸਐਚਓ ਸਮੇਤ ਪਾਰਟੀ ਇੱਥੇ ਪਹੁੰਚੇ ਨੇ ਔਰ ਲਗਾਤਾਰ ਕਾਬੂ ਜਿਹੜਾ ਅੱਗ ਦੇ ਉੱਤੇ ਪਾਇਆ ਜਾ ਰਿਹਾ, ਲੇਕਿਨ ਅੱਗ ਅਜੇ ਆਪਣਾ ਜ਼ੋਰ ਜਿਹੜਾ ਉਹ ਬਿਲਕੁਲ ਕਰ ਰਹੀ ਹੈ। ਆ ਤੁਸੀਂ ਵੇਖ ਸਕਦੇ ਹੋ ਭੜਾਂਬੇ ਮਚ ਰਹੇ ਆ ਔਰ ਕਿੰਨਾ ਨੁਕਸਾਨ ਇਸ ਗੁੱਜਰ ਭਾਈਚਾਰੇ ਦਾ ਹੋ ਗਿਆ ਹੈ। ਔਰ ਫਿਰ ਅੱਗੇ ਅਪਡੇਟ ਤੁਹਾਨੂੰ ਦਿੰਦੇ ਰਵਾਂਗੇ। ਫਿਲਹਾਲ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।